पिछले 35 सालों से कब्जे के मकानों में रहने वाले हैबोवाल के 121 परिवारों को आज मालिकाना हक के सर्टिफिकेट बांटे गए। उन्हें अपने मकानों की रजिस्ट्री कराने के लिए 3 महीने का समय दिया गया है। राज्यसभा सदस्य संजीव अरोड़ा और मेयर इंद्रजीत कौर ने लाभ पात्र परिवारों को ये सर्टिफिकेट बांटे। इस अवसर पर senior deputy mayor Rakesh Parashar, deputy mayor Prince Johar, पार्षद घुम्मन के अलावा कई गणमान्य व्यक्ति मौजूद रहे। कैमरामैन सतबीर सिंह के साथ AMAR JWALA की रिपोर्ट।
121 ਪਰਿਵਾਰਾਂ ਨੂੰ ਦਿੱਤੀਆਂ ਜੀ। ਇਹ 35-40 ਸਾਲ ਹੋ ਗਏ ਸੀ ਲਾਰਾ ਲੱਪਾ ਲੱਗਦਿਆਂ ਨੂੰ। ਪਹਿਲਾਂ ਗਰੇਵਾਲ ਸਾਹਿਬ ਆਏ, ਉਹ ਤੁਹਾਡੀਆਂ ਰਜਿਸਟਰੀਆਂ ਕਰਾ ਕੇ ਦਿਆਂਗੇ, ਫਿਰ ਢਾਂਡਾ ਸਾਹਿਬ ਆਏ, ਫਿਰ ਆਸ਼ੂ ਜੀ ਆਏ, ਫਿਰ ਉਸ ਤੋਂ ਬਾਅਦ ਆਪਣੇ ਬੀਜੇਪੀ ਦੇ ਆਪਣੇ ਭੰਡਾਰੀ ਜੀ ਆਏ, ਪਰ ਹਮੇਸ਼ਾ ਲਾਰੇ ਹੀ ਲੱਗਦੇ ਰਹੇ। ਇਹ ਪਹਿਲੀ ਵਾਰੀ ਹੋਇਆ ਵੀ ਐਮਪੀ ਅਰੋੜਾ ਜੀ ਨੇ ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਦਿੱਤਾ। ਨਹੀਂ ਤਾਂ ਹਮੇਸ਼ਾ ਇਹੀ ਹੁੰਦਾ ਸੀ ਕਿ ਸਾਨੂੰ ਵੋਟਾਂ ਪਾਓ, ਤੁਹਾਡਾ ਇਹ ਲਾਲ ਡੋਰੇ ਵਾਲਾ ਅਸੀਂ ਕੰਮ ਕਰਾਵਾਂਗੇ। ਤੇ ਆਪਣੇ ਅਰੋੜਾ ਜੀ ਨੇ ਵੋਟਾਂ ਤੋਂ ਪਹਿਲਾਂ ਹੀ ਕੰਮ ਕਰਾ ਦਿੱਤਾ। ਸਾਡੇ ਸਾਰੇ ਪਰਿਵਾਰ ਬਹੁਤ ਖੁਸ਼ ਨੇ। ਜਿਹੜੀ 15,000 ਰੁਪਏ ਵਾਲੀ ਗਜ ਹੈ, ਉਹ ਅੱਜ 50,000 ਰੁਪਏ ਗਜ ਜਗ੍ਹਾ ਹੋ ਗਈ, ਜਿਹਦੇ ਵਿੱਚ ਮੇਰਾ ਆਪਣਾ ਘਰ ਵੀ ਵਿੱਚ ਆਉਂਦਾ ਵਾ। 1900 ਗਜ ਜਗ੍ਹਾ ਮੇਰੀ ਆਪਣੀ ਹੈ, ਜਿਹੜੀ ਲਾਲ ਡੋਰੇ ਦੇ ਵਿੱਚ ਆਉਂਦੀ ਹੈ।
ਜਿਹੜੇ ਬਾਕੀ ਪਰਿਵਾਰ ਵੀ ਕੁਛ ਰਹਿ ਗਏ ਨੇ?
ਜਿਹੜੇ ਕੁਝ ਪਰਿਵਾਰ ਰਹਿ ਗਏ ਨਾ, ਮੁੰਡੇ ਸਵੇਰੇ ਬੁਲਾ ਲਿਆ ਦਫ਼ਤਰ, ਉਹਨਾਂ ਜਿਹੜੇ ਰਹਿ ਗਏ ਉਹ ਕਈਆਂ ਨੂੰ ਘਰਾਂ 'ਚ ਜਾਂਦੇ ਸੀ, ਮਿਲਦੇ ਨਹੀਂ ਸੀ, ਜਾਂ ਕਈਆਂ ਨੂੰ ਟੈਲੀਫੋਨ ਕਰਦੇ, ਟੈਲੀਫੋਨ ਨਹੀਂ ਚੁੱਕਦੇ, ਇਸ ਕਰਕੇ ਰਹਿ ਗਏ। ਕੋਈ ਵੀ 121 ਪਰਿਵਾਰ ਨੇ, 121 ਨੂੰ ਮਿਲੂਗਾ।
ਕੋਈ ਟਾਈਮ ਪੀਰੀਅਡ ਵੀ ਰਜਿਸਟਰੀ ਕਰਾਉਣ ਦਾ?
ਟਾਈਮ ਪੀਰੀਅਡ 3 ਮਹੀਨੇ ਦਾ ਟਾਈਮ ਦਿੱਤਾ ਵੀ ਜੇ ਕਿਸੇ ਨੇ ਕੋਈ ਅਗਲਾ ਕਹਿੰਦਾ ਮੈਂ ਤਿੰਨ ਭਰਾ ਵਾਂ, ਵੀ ਇੱਕ ਭਰਾ ਦੀ ਕਰਾ ਗਿਆ, ਦੋ ਭਰਾਵਾਂ ਦਾ ਨਹੀਂ ਹੈਗਾ, ਉਹ 3 ਮਹੀਨੇ ਦਾ ਟਾਈਮ ਦਿੱਤਾ ਕਾਰਪੋਰੇਸ਼ਨ ਨੇ।
ਲੋਕਾਂ ਨੂੰ ਕੀ, ਪਬਲਿਕ ਨੂੰ ਅਪੀਲ ਹੈ?
ਪਬਲਿਕ ਨੇ ਇਹੀ ਅਪੀਲ ਹੈ ਵੀ ਐਡਾ ਵੱਡਾ ਕੰਮ ਹੋ ਗਿਆ, ਪਬਲਿਕ ਸਾਡੀ ਖੁਸ਼ ਹੈ ਵੀ ਸਾਨੂੰ ਇੰਨੀ ਉਮੀਦ ਆ ਵੀ ਇਸ ਏਰੀਏ ਘੱਟੋ ਘੱਟ 500 ਵੋਟ ਅੱਗੇ ਨਾਲੋਂ ਵਧੂਗੀ। ਜੇ ਮੈਂ 1600-1700 ਵੋਟ ਤੇ ਜਿੱਤਿਆ ਸੀ ਤੇ ਅਰੋੜਾ ਜੀ ਨੂੰ ਅਸੀਂ 2200 ਵੋਟ ਤੇ ਆਪਣੇ ਏਰੀਏ ਤੋਂ ਜਿਤਾ ਕੇ ਭੇਜਾਂਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ, ਉਹ ਗਰੰਟੀਆਂ ਨੇ ਔਰ ਗਰੰਟੀ ਹਰ ਹਾਲ 'ਚ ਪੂਰੀ ਹੁੰਦੀ ਹੈ। ਇਹ ਪਿਛਲੀਆਂ ਸਰਕਾਰਾਂ ਵਾਂਗੂ ਲਾਰੇ ਨਹੀਂ ਕਿ ਜਿਹੜੇ ਅਧੂਰੇ ਰਹਿ ਜਾਣਗੇ। ਸੋ ਅੱਜ ਜਿਹੜਾ ਮੇਰਾ ਮਕਾਨ ਮੇਰਾ ਮਾਨ ਦੇ ਤਹਿਤ ਅੱਜ 121 ਪਰਿਵਾਰਾਂ ਨੂੰ ਉਹਨਾਂ ਦੀ ਜਿਹੜੀ ਮਲਕੀਅਤ ਹੈ ਦਿੱਤੀ ਗਈ ਹੈ ਘਰਾਂ ਦੀ, ਜਿਹੜੇ ਕਿ ਪਿੱਛੋਂ ਤੋਂ 25-25, 30-30, 35-35 ਸਾਲਾਂ ਤੋਂ ਵੀ ਇੱਥੇ ਬੈਠੇ ਸੀ। ਬੈਠੇ ਜ਼ਰੂਰ ਸੀ, ਕਬਜ਼ਾ ਜ਼ਰੂਰ ਸੀ, ਪਰ ਮਲਕੀਅਤ ਉਹਨਾਂ ਕੋਲ ਨਹੀਂ ਸੀ। ਸੋ ਅੱਜ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਸਦਕਾ, ਐਮਪੀ ਸੰਜੀਵ ਅਰੋੜਾ ਜੀ ਦੇ ਯਤਨਾਂ ਸਦਕਾ, ਕੌਂਸਲਰ ਸਾਹਿਬਾਨਾਂ ਦੇ ਯਤਨਾਂ ਸਦਕਾ ਔਰ ਸਭ ਤੋਂ ਵੱਧ ਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਔਰ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਕਰਮਚਾਰੀ, ਉਹਨਾਂ ਦੇ ਸਹਿਯੋਗ ਸਦਕਾ ਅੱਜ ਜੋ ਮਲਕੀਅਤ ਹੈ ਜਾਂ ਮਾਲਕਾਨਾ ਹੱਕ ਹੈ, ਉਹ ਕੱਲੇ ਕੱਲੇ ਲੁਧਿਆਣਾ ਵਾਸੀ ਨੂੰ ਜਿੱਥੇ ਜ਼ਰੂਰਤ ਸੀ ਉਹਨਾਂ ਨੂੰ ਦਿੱਤੇ ਗਏ ਨੇ। ਔਰ ਮੈਂ ਆਸ ਕਰਦੀ ਹਾਂ ਕਿ ਇਹ ਲੁਧਿਆਣਾ ਵਾਸੀ ਇਸੇ ਪ੍ਰਕਾਰ ਆਪਣਾ ਪਿਆਰ, ਆਪਣਾ ਆਸ਼ੀਰਵਾਦ ਬਣਾਏ ਰੱਖਣਗੇ, ਤਾਂ ਕਿ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਇੱਕ ਨੁਮਾਇੰਦਾ ਇਹਨਾਂ ਦੀ ਸੇਵਾ ਦੇ ਵਿੱਚ ਲੱਗੇ ਰਹੀਏ ਔਰ ਹਰ ਇੱਕ ਆਸ ਇਹਨਾਂ ਦੀ ਜਿਹੜੀ ਪੂਰੀ ਕਰ ਸਕੀਏ। ਧੰਨਵਾਦ ਜੀ।
ਜੀ, ਉਹ ਅੱਜ
40-50 ਸਾਲਾਂ ਬਾਅਦ ਆਪਣੀ ਜਾਇਦਾਦ, ਜਿੱਥੇ ਉਹ ਰਹਿੰਦੇ ਸੀ, ਮਾਲਕ ਬਣਨ ਜਾ ਰਹੇ ਆ, ਮਾਲਕ ਬਣ ਗਏ ਆ, ਸਾਨੂੰ ਇਹ ਕਹਿਣਾ ਚਾਹੀਦਾ। ਔਰ ਦੂਜੀ ਗੱਲ ਇਹ ਹੈ ਕਿ ਆਪਾਂ ਸ਼ੁਕਰੀਆ ਅਦਾ ਕਰਦੇ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਜੇ ਉਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਇਹ ਵੀ ਕੰਮ ਨਹੀਂ ਹੋਣਾ ਸੀ। ਬਾਕੀ ਸਾਡੇ ਮੰਤਰੀ ਸਾਹਿਬ ਰਵਜੋਤ ਸਿੰਘ ਜੀ ਦਾ, mayor madam, senior deputy mayor, deputy mayor, ਸਾਡੇ ਕਮਿਸ਼ਨਰ ਸਾਹਿਬ, ਹੋਰ ਸਾਡੇ ਅਫਸਰ ਸਾਹਿਬਾਨ ਜਿਨ੍ਹਾਂ ਦੇ ਸਹਿਯੋਗ ਨਾਲ, ਡੀਸੀ ਸਾਹਿਬ, ਇਹ ਕੰਮ ਹੋਇਆ। ਔਰ ਆਪਾਂ ਨੂੰ ਕੌਂਸਲਰ ਨਹੀਂ ਭੁੱਲਣੇ ਚਾਹੀਦੇ ਜਿਹੜੇ ਇਹ ਮੁੱਦਾ ਚੁੱਕਦੇ ਰਹੇ ਔਰ ਐਸੇ ਕਰਕੇ ਅੱਗੇ ਇਹ ਕੰਮ ਸਿਰੇ ਲੱਗਿਆ। ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਇਹਨਾਂ ਦੇ ਸ਼ਕਲਾਂ ਤੇ ਸਮਾਈਲ ਦੇਖ ਕੇ, ਇਹਨਾਂ ਦੀ ਸ਼ਕਲਾਂ ਤੇ ਖੁਸ਼ੀ ਦੇਖ ਕੇ। ਔਰ ਇਹਨਾਂ ਦੀ ਜਿਹੜੀ ਕੀਮਤ ਹੈ, ਮੈਂ ਸੁਣ ਕੇ ਹੈਰਾਨ ਹੋ ਗਿਆ ਕਿ ਵੈਸੇ 50,000 ਰੁਪਏ ਗੱਜ ਭਾਅ ਹੈ ਔਰ ਜਿਹੜੀ ਕਿਉਂਕਿ ਇਹਨਾਂ ਕੋਲ ਰਜਿਸਟਰੀਆਂ ਨਹੀਂ ਸੀ, ਇਹਨਾਂ ਦੀਆਂ ਜ਼ਮੀਨਾਂ 15,000 ਰੁਪਏ ਗੱਜ।